ਆਹ ਦੇਖ ਲਓ ਜੀ, ਅਮਰਤੀ ਕਹਿੰਦੇ ਇਹਨੂੰ, ਗਲੋ ਨੂੰ।
ਹਾਂਜੀ,
ਤੋੜ ਕੇ ਉੱਤੋਂ ਜੜ੍ਹਾਂ ਆ ਗਈਆਂ।
ਹਾਂ, ਉਹ ਦੇਖ ਲਓ ਜਿੱਦਾਂ ਉਹ ਦੇਖੋ, ਬੱਲੇ ਬੱਲੇ। ਜੇ ਕਿਸੇ ਨੇ ਗਲੋ ਨਹੀਂ ਦੇਖੀ ਚੰਗੀ ਤਰ੍ਹਾਂ ਤਾਂ ਦੇਖੋ ਭੰਡਾਰ ਗਲੋ ਦਾ। ਆਹ ਦੇਖੋ,
ਅੰਬ ਤੇ ਅੰਬ ਤੇ ਚੜੀ ਆ।
ਅੰਬ ਨੂੰ ਪੂਰਾ ਘੇਰ ਲਿਆ ਉੱਪਰੋਂ, ਛਾਂ ਕਰਤੀ ਥੱਲੇ ਪੂਰੀ। ਅੰਬ ਦੀ ਉਦਾਂ ਹੀ ਬੜੀ ਛਾਂ ਹੁੰਦੀ ਆ। ਆ ਥੱਲੇ ਥੱਲੇ ਵੱਢਤੀ ਆ ਤੁਸੀਂ, ਹੈ ਨਾ?
ਨਹੀਂ, ਉਹ ਜਿਹਨੂੰ ਕਿਸੇ ਨੂੰ ਲੋੜ ਹੁੰਦੀ ਉਹ ਤੋੜ ਕੇ ਲੈ ਜਾਂਦਾ, ਉੱਤੋਂ ਜੜ੍ਹਾਂ ਆ ਜਾਂਦੀਆਂ।
ਆਹੋ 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 ਆਹੋ, ਉੱਤੋਂ ਆ ਜਾਂਦੀਆਂ ਥੱਲੇ ਨੂੰ। ਹਾਂ, ਦੇਖ ਲਓ ਉਹ ਕਿੱਦਾਂ ਚੜੀ ਉੱਪਰ ਹੈ। ਉਹ ਕਿਹੜਾ ਪੇੜ ਆ ਜੀ? ਅੰਬ ਦਾ ਨਾ ਉਹ?
ਅੰਬ ਦਾ ਹੀ ਉਹ।
ਉਹ ਦੇਖੋ ਕਿੱਦਾਂ ਉਹ ਵੀ ਅੰਬ ਦੇ ਨੂੰ ਪਈ ਆ ਪੂਰੀ। ਇਹ ਲੇਸਦਾਰ ਜੀ ਹੁੰਦੀ ਅੰਦਰੋਂ, ਤਾਂ ਹੀ ਉਹ ਕਹਿੰਦੇ ਹੁੰਦੀ ਹੈ ਲੇਸਦਾਰ ਚੀਜ਼ਾਂ ਬੰਦੇ ਸਰੀਰ ਲਈ ਵਧੀਆ।
ਹਾਂਜੀ ਹਾਂਜੀ। ਦਾ ਦਾਤਣ ਕਰੋ ਜੀ ਰੋਜ਼, ਦਾਤਣ ਕਰੋ, ਵਧੀਆ ਆ ਇਹ, ਸੈੱਲ ਬੜੇ ਵੱਧਦੇ ਆ।
ਹਾਂਜੀ, ਗਲੋ ਦੀ
ਹਾਂਜੀ ਬਿਲਕੁਲ।
ਦਾਤਣ ਵਾਲੀ ਉਹ ਤਾਂ ਹੁੰਦੀ ਆ ਢਿੱਲੀ ਢਿੱਲੀ ਜਿਹੀ।
ਮੈਂ ਕਿਹਾ ਜੀ ਦਾਤਣ ਕਰੋ ਤੁਸੀਂ, ਬੁਰਸ਼ ਵੀ ਬਹੁਤ ਸੋਹਣਾ ਬਣਦਾ।
ਹਾਂ ਨਹੀਂ, ਜਦੋਂ ਮੈਂ ਤੋੜਦਾ ਹੁੰਦਾ ਸੌਫਟ ਸੌਫਟ ਹੁੰਦੀ ਆ, ਹਰੀ ਹਰੀ ਹੁੰਦੀ।
ਹਾਂ,
ਤੁਸੀਂ ਕਹਿੰਦੇ ਦੂਜੀ ਦੀ ਕਰੋ ਜਿਹੜੀ ਪੱਕ ਗਈ ਹੁੰਦੀ ਆ।
ਪੱਕ ਗਈ ਆ, ਮੈਂ ਦਿਖਾ ਦਿੰਦਾ, ਦੇਖੋ।
ਹਾਂ, ਅੱਛਾ, ਜ਼ਿਆਦਾ ਹਾਰਡ ਥੋੜੀ ਹੁੰਦੀ ਇਹ, ਉਦਾਂ ਹੀ ਮਤਲਬ ਮਲ ਲਓ ਮੂੰਹ 'ਚ, ਚੱਬ ਲਓ।
ਨਾ ਜੀ, ਉਹ ਚੱਬ ਲਓ, ਰਸ ਲੈਣ ਲਈ ਉਹਦਾ।
ਅੱਛਾ, ਅੰਦਰ ਨਾ ਲੰਘਾਓ, ਹੈ ਨਾ,
ਨਹੀਂ, ਅੰਦਰ ਲਗਾਓ ਜੀ, ਤਾਂ ਹੀ ਤਾਂ ਰਸ ਲੈਣਾ ਉਹਦਾ।
ਰਸ ਲੈਣਾ। ਅੱਛਾ, ਠੀਕ ਆ।
ਆਹ ਬੜੀ ਸੋਹਣੀ ਆ ਦਾਤਣ ਕਰਨ।
ਆਹ ਆਹ ਦੇਖੋ, ਹਾਂ, ਆਹ ਦੇ ਆਹ ਦੇ ਹੂੰ ਆਹ ਦੇ। ਅੱਛਾ, ਇਹ ਵੀ ਗੱਲ ਮਤਲਬ ਇਹ ਆ ਵੀ ਅੰਦਰ ਹੀ ਲੈ ਕੇ ਜਾਣੀ ਆ, ਜਿੱਦਾਂ ਮਰਜ਼ੀ ਦਾਤਣ ਦੇ ਰੂਪ ਚ ਲੈ ਜਾਓ, ਚਾਹੇ ਉਬਾਲ ਕੇ ਲੈ ਜਾਓ, ਹੈ ਨਾ?
ਹਾਂ ਹਾਂ,
ਹਾਂ, ਆਹ ਦੇ, ਠੀਕ ਆ, ਸਮਝ ਗਿਆ ਮੈਂ। ਚਲੋ ਆ ਜਾਓ ਜੀ, ਬਹੁਤ ਵਧੀਆ ਇਨਫੋਰਮੇਸ਼ਨ ਪਤਾ ਲੱਗੀ ਅੱਜ ਵੀ। ਇਹ ਬਾਬਾ ਜੀ ਕੀ ਹੈ ਜੀ?
ਇਹ ਉਹ ਜੀ ਉਹ ਉਹ ਬਣਾਈ ਨਾ ਕਣਵਟੀ, ਕਣਵਟੀ।
ਹੈ? ਅੱਛਾ, ਗਲੋ ਗਲੋ ਘਣ ਵੱਟੀ ਹੈ।
ਹਾਂ,
ਅੱਛਾ, ਤੇ ਇਹ ਮਤਲਬ ਜਿੱਦਾਂ ਮੰਨ ਲਓ ਖਾਣੀ ਆ ਕਿਸੇ ਨੇ, ਮੈਂ ਖਾਣੀ ਆ ਮੰਨ ਲਓ
ਇੰਨੀ ਕੀ ਉਹਨੇ ਵੀ ਖਾਧੀ ਸੀ, ਮੈਂ ਵੀ ਖਾਧੀ ਸੀ।
ਇੰਨੀ, ਇਹ ਡੇਲੀ ਖਾ ਸਕਦੇ ਇਹਨੂੰ?
ਹਾਂ, ਡੇਲੀ ਉਹ ਤਾਂ ਕਹਿੰਦਾ ਸੀ ਡੇਲੀ, ਪਰ ਅਜੇ ਅਸੀਂ ਪੂਰਾ ਨਹੀਂ।
ਅੱਛਾ ਅੱਛਾ,
ਤੁਸੀਂ ਹਾਂ ਨਹੀਂ ਆ, ਮੈਂ ਕੋਸਾ ਪਾਣੀ ਲਿਆਉਣਾ, ਉਹਦੇ ਨਾਲ ਖਾਇਓ।
ਇਹ ਗਲੋ ਦੀ ਘਨਵਟੀ ਤੁਸੀਂ ਬਣਾਈ ਹੈ ਇਹ, ਹੈ ਨਾ?
ਹਾਂ, ਮੈਂ ਨਹੀਂ ਬਣਾਈ, ਉਹਨੇ ਬਣਾਈ ਜੀ।
ਅੱਛਾ, ਜਿਹੜੇ ਇੱਥੇ ਗੜ੍ਹਦੀਵਾਲਾ ਤੋਂ ਹੈਗੇ ਆ ਰਣਜੋਤ ਭਰਾ ਜੀ ਹੁਣੀ।
ਉਹ ਉਹ ਬਾਹਰ। ਹਾਂਜੀ ਹਾਂਜੀ ਹਾਂਜੀ। ਉਹਨੇ ਅੱਜ ਫੇਰ ਪੁੱਛਿਆ ਜੀ, ਉਹਨੇ ਤਾਂ ਮੇਰੇ ਬਹੁਤ ਫਿੱਟ ਗੱਲ ਕੀਤੀ ਵੀ ਜੇ ਕਹੋ ਤਾਂ ਮੈਂ ਅਗਲੇ ਐਤਵਾਰ ਫੇਰ ਆਵਾਂ ਬਣਾਉਣ।
ਕਿੱਦਾਂ ਜੀ? ਹਾਂ ਹਾਂ,
ਮੈਂ ਬਹੁਤ ਚੰਗੀ ਗੱਲ ਆ, ਪਰ ਲੈ ਜਾਈ।
ਅੱਛਾ, ਹਾਂ, ਨਹੀਂ ਚਲੋ ਵਧੀਆ ਗੱਲ ਆ। ਤੇ ਇਹਦਾ ਜਿੱਦਾਂ ਹੁਣ ਗਲੋ ਘਨ ਵੱਟੀ, ਘਣ ਘਣ ਘਣ
ਹਾਂ, ਕਾਣ ਹੁੰਦਾ ਜੀ। ਹਾਂ, ਉਹ ਜਿਹਨੂੰ ਕਿਊਬ ਕਹਿੰਦੇ ਹੁੰਦੇ ਆ, ਰਸਦਾਰ।
ਕਿਊਬ, ਅੱਛਾ, ਗਲੋ ਘਣ ਵੱਟੀ, ਵੱਟੀ ਗੋਲੀ।
ਹਾਂ, ਬੱਚੀ ਤਾਂ ਗੋਲੀ। ਹਾਂ, ਇਹਦਾ ਚੁਸਤੀ ਦਊ, ਚੁਸਤੀ ਦਊ, ਇਮਿਊਨਿਟੀ ਵਧਾਊ, ਬੁਖਾਰਾਂ ਨੂੰ ਰੋਕੂ।
ਤੇ ਇਹਦਾ ਫਾਇਦਾ ਕੀ ਹੈ ਜੀ? ਬੈਨੀਫਿਟ? ਅੱਛਾ ਜੀ, ਰੋਕੂ।
ਹਾਂ,
ਤੇ ਇਹਨੂੰ ਕਿਸੇ ਵੀ ਮੌਸਮ 'ਚ ਖਾ ਸਕਦੇ ਆ?
ਤਕਰੀਬਨ ਇੱਦਾਂ ਖਾ ਲਓ ਕਦੀ ਕਦੀ, ਉਹਦੇ ਹਿਸਾਬ ਨਾਲ ਹੀ ਆ ਜੀ।
ਅੱਛਾ,
ਇਹ ਉਹਦੀਆਂ ਹੀ ਦੱਸੀਆਂ ਦੱਸਦਾ, ਮੈਂ ਨਹੀਂ।
ਹਾਂ, ਗਿਲੋਏ ਕਹਿੰਦੇ ਉਦਾਂ ਹਿੰਦੀ 'ਚ, ਹੈ ਨਾ? ਗਿਲੋਏ।
ਅੱਛਾ, ਮੈਨੂੰ ਦੱਸੋ ਕਾਲੀ ਕਿੱਦਾਂ ਬਣੀ ਇਹ? ਕਾਲੀ ਕਿੱਦਾਂ?
ਉਹ ਗਰਮ ਕਰ ਕਰਕੇ ਉਹ ਕਾਲਾ ਹੋ ਗਿਆ।
ਇਹਨੂੰ
ਉਹਦਾ ਰਸ ਹੀ ਆ।
ਹੂੰ
ਇਹ ਮੇਰਾ ਖਿਆਲ ਤਿੰਨ ਕੁ ਕਿੱਲੋ ਸੀਗੀ ਕਿਲੋ, ਕੜਾਹੀ ਪਾਣੀ ਦੀ ਭਰੀ ਸੀ।
ਹਾਂਜੀ।
ਪਹਿਲਾਂ ਉਹਨੇ ਛੋਟੇ ਛੋਟੇ ਗਲੋ,
ਇਹ ਤਿੰਨ ਕਿਲੋ ਕੀ ਸੀਗਾ? ਅੱਛਾ
ਇਹ ਮਤਲਬ ਕਿ ਲੱਕੜੀਆਂ ਜੀ ਸੀ।
ਹਾਂਜੀ,
ਠੀਕ ਹੈ ਜੀ।
ਤੇ ਇਹਨਾਂ ਨੇ ਟੋਟੇ ਕਰਕੇ ਤਾਂ ਕੁੱਟੇ, ਕੁੱਟ ਕੇ ਐਨ ਚੰਗੀ ਤਰ੍ਹਾਂ ਫੇਰ ਕੜਾਹੀ 'ਚ ਪਾਣੀ ਪਾ ਕੇ ਉਹਨੂੰ ਡੋਬਿਆ।
ਅੱਛਾ ਜੀ। ਹਾਂ,
ਇਹ ਚੂਸੀ ਜਾਂ ਸਿੱਧੇ ਅੰਦਰ?
ਨਹੀਂ, ਮੈਂ ਤਾਂ ਖਾ ਲਈ ਜੀ, ਪਤਾ ਨਹੀਂ।
ਉਹਦੇ ਨਾਲ ਖਾ ਲਓ, ਉਹਦੇ ਨਾਲ ਪਾਣੀ ਨਾਲ ਨਹਾਉਣੀ ਹੁੰਦੀ ਉੱਦਾਂ
ਅੱਛਾ ਜੀ।
ਤੇ ਤੇ ਉਹ
ਵੈਸੇ ਤਾਂ ਚਲੋ ਖਾ ਲਓ ਇੱਦਾਂ ਹੀ। ਹਾਂਜੀ, ਅੱਛਾ ਜੀ। ਉਹਦੇ ਉਹਨੂੰ ਜਿਹੜੇ ਡੰਡੀਆਂ ਆ, ਸੌਰੀ, ਉਹ ਉਹ ਕੀ ਕਹਿੰਦੇ ਹੁੰਦੇ ਉਹਨੂੰ ਕੁੱਟ ਕੇ।
ਕੁੱਟਿਆ, ਉਹਦੇ ਵਿੱਚ ਹੈ ਨਾ ਗੁੱਦਾ, ਮੈਂ ਤੁਹਾਨੂੰ ਦਿਖਾਲਦਾ। ਆਹ ਚਿੱਟਾ ਆ ਗੁੱਦਾ। ਹਾਂ,
ਅੱਛਾ, ਗਲੋ ਆ ਹੈ ਨਾ, ਗਲੋ ਦੇ।
ਹਾਂਜੀ, ਇਹਦਾ ਬਣਾਉਂਦੇ ਆ।
ਅੱਛਾ
ਪਾਣੀ 'ਚ ਇਹਨੂੰ ਕੁੱਟ ਕੇ, ਪਾਣੀ 'ਚ ਉਬਾਲ ਕੇ ਇਹਨੂੰ ਕੁੱਟਿਆ ਆ, ਡੰਡੇ ਹੀ ਆਹ।
ਅੱਛਾ ਅੱਛਾ, ਠੀਕ ਆ।
ਤੇ ਫਿਰ ਇਹਨੂੰ ਪੁਣ ਲਿਆ, ਆਹ ਕੱਢ ਸਿੱਟਿਆ ਗੁੱਦਾ
ਤੇ ਫਿਰ ਇਹ ਤਾਂ ਹੁਣ ਅੱਛਾ ਠੀਕ ਆ, ਉੱਪਰਲਾ ਜਿਹੜਾ ਛਿੱਲ ਆ, ਛਿਲਕਾ।
ਉਤਲਾ। ਹਾਂ, ਆਹ ਇਹਦਾ ਸੱਤ ਸੀਗਾ।
ਅੱਛਾ,
ਇਹ ਕੱਢ ਕੇ ਪਾਣੀ 'ਚ ਕਾੜ ਕੇ ਸੁਕਾ ਕੇ ਬਣਾਇਆ।
ਤੇ ਇਹਦਾ ਰੰਗ ਕਾਲਾ ਇਦਾਂ ਕੜ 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 ਕੇ ਕਾਲਾ, ਵਿੱਚ ਵਾਲਾ ਕਾਲਾ ਬਣ ਗਿਆ।
ਆਹ ਕਾਲ ਆਹ ਕਾਲਾ ਬਣ ਗਿਆ ਜੀ। ਹਾਂ,
ਅੱਛਾ ਠੀਕ ਆ, ਓਕੇ। ਇਹਨੂੰ ਕਿੰਨਾ ਟਾਈਮ ਲੱਗਾ ਜੀ?
ਇਹ ਦਿਹਾੜੀ ਲੱਗ ਗਈ ਸੀ ਤਕਰੀਬਨ।
ਇੰਨਾ ਜ਼ਿਆਦਾ ਟਾਈਮ ਲੱਗਿਆ?
ਉਹ ਫਿਰ ਪਾਣੀ ਸਾੜਨਾ ਜੋ ਸੀ।
ਹਾਂ,
ਤੇ ਜਿਹੜਾ ਹੋਰ ਦਿਖਾਲਦਾ ਇੱਕ,
ਐਕਸਟ੍ਰੈਕਟ ਬਣਿਆ ਇਹ, ਐਕਸਟ੍ਰੈਕਟ। ਇਹ ਕੀ ਬਣਿਆ, ਕਿੱਦਾਂ ਬਣਿਆ ਇਹ?
ਇਹ ਕੁੱਟੀ, ਹਾਂਜੀ, ਛੋਟੀ ਛੋਟੀ ਕੱਟ ਲਈ ਗਿੱਠ ਗਿੱਠ, ਥੋੜ੍ਹੇ ਨਾਲ ਉਹਨੂੰ ਬਰੀਕ ਕੁੱਟ ਲਿਆ ਤੇ ਉਹ ਤੋਂ ਬਾਅਦ ਪਾਣੀ 'ਚ ਭੇਂ ਕੇ ਮਲ ਕੇ ਉਹ ਰਸ ਨਿਕਲਿਆ।
ਇਹ ਵੀ ਗਲੋ ਹੀ ਆ? ਹਾਂਜੀ ਹਾਂਜੀ ਹਾਂਜੀ, ਠੀਕ ਆ। ਅੱਛਾ, ਹਾਂਜੀ ਹਾਂਜੀ।
ਰਸ ਨੂੰ ਰਾਤ ਪਿਆ ਰਹਿਣ ਦਿੱਤਾ, ਉਹ ਹੇਠਾਂ ਬਹਿ ਗਿਆ, ਪਾਣੀ ਉੱਤੋਂ ਨਿਤਾਰ ਕੇ ਕੱਢ ਦਿੱਤਾ, ਇਹ ਹੇਠੋਂ ਸੁਕਾ ਲਿਆ।
ਅੱਛਾ ਜੀ, ਠੀਕ ਆ। ਅੱਛਾ ਅੱਛਾ, ਤੇ ਇਹਨੂੰ ਹੁਣ ਜਿੱਦਾਂ ਇਹਨੂੰ ਇਦਾਂ ਹੀ ਵਰਤ ਸਕਦੇ ਹੈ ਨਾ?
ਇੱਦਾਂ ਹੀ ਵਰਤਦੇ ਆ ਜੀ ਦੁਕਾਨਾਂ 'ਤੇ
ਹਾਂ, ਗਲੋ ਦਾ ਪਾਊਡਰ ਕਹਿ ਲਓ ਇਹਨੂੰ, ਹੈ ਨਾ, ਪਾਊਡਰ ਆ ਇਹ।
ਪਾਊਡਰ। ਹਾਂ
ਅੱਛਾ ਅੱਛਾ, ਤੇ ਆ ਗਲੋ ਬੱਟੀ
ਠੀਕ ਹੈ।
ਹਾਂ, ਚਾਹੇ ਐਕਸਟ੍ਰੈਕਟ ਕਹਿ ਲਓ, ਇੱਕੋ ਹੀ ਚੀਜ਼ਾਂ ਦੋਨੋਂ।
ਇੱਕੋ ਹੀ ਚੀਜ਼ਾਂ। ਹਾਂਜੀ ਹਾਂਜੀ ਹਾਂਜੀ। ਮਤਲਬ ਕਿ ਵੀ ਕਹਿਣ ਦੀ ਗੱਲ ਆ ਵੀ ਕੋਈ ਵੀ ਆਪਾਂ ਦੱਸਣ ਦਾ ਸਾਡਾ ਮਕਸਦ ਇਹ ਆ ਵੀ ਕੋਈ ਵੀ ਬਣਾ ਲਵੇ ਇਹਨੂੰ, ਬਣਾ ਸਕਦਾ, ਪਰ ਮਿਹਨਤ ਲੱਗਦੀ ਕਾਫੀ,
ਹਾਂਜੀ, ਹਾਂ,
ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ।
ਨਹੀਂ,
ਮਿਹਨਤ ਲੱਗਦੀ ਕਾਫੀ। ਚਲੋ,
ਸੈੱਲ ਵੀ ਵਧਾਉਂਦੀ ਹੈ।
ਹਾਂ, ਸੈੱਲ ਵੀ ਵਧਾਉਂਦੀ ਹੈ।
ਇਹ ਮੇਰੇ ਹਿਸਾਬ ਨਾਲ ਇਹ ਛੋ ਛੋਲੇ ਦੇ ਦਾਣੇ ਦੇ ਦੇ ਬਰਾਬਰ ਚਾਹੀਦੀ।
ਹੂੰ ਇਹਨੂੰ ਇਦਾਂ ਕਰਾਂਗੇ, ਮੈਂ ਦੱਸਾਂ, ਇਹਨੂੰ ਕੱਟ ਲਾਂਗੇ, ਕੱਟ ਕੇ ਅੱਧੀ ਖਾ ਲਿਆ ਕਰਾਂਗੇ ਰੋਜ਼, ਹੈ ਨਾ?
ਹਾਂ, ਆਹ ਸਾਈਜ਼।
ਆਹ ਵਾਲਾ, ਆਹ ਵਾਲਾ ਸਾਈਜ਼, ਇਹ ਛੋਲੇ ਦਾ ਛੋਟਾ, ਛੋਟੇ ਹਰੇ ਮਟਰ ਜਿਹੜੇ ਨੇ, ਹਰੇ ਮਟਰ, ਇਹ ਓਡਾ ਖਾਣਾ ਚਾਹੀਦਾ ਹੈ ਨਾ।
ਹਾਂ, ਮੈਂ ਇੰਨੀਆਂ ਕੁ ਬਣਾਉਂਦਾ ਸੀ,
ਨਹੀਂ, ਇਹਨੂੰ ਹੁਣ ਆਹ ਜਿਹੜੀ ਵੱਡੀ ਆ ਜੀ, ਇਹਨੂੰ ਅੱਧਾ ਕਰਕੇ ਖਾਧਾ ਜਾ ਸਕਦਾ ਹੈ ਨਾ, ਕੱਟ ਕੇ।
ਉਹਦਾ ਖਾ ਲਿਆ। ਹਾਂ,
ਹਾਂ ਹਾਂ, ਕੋਈ ਨਹੀਂ, ਉਹ ਕਿਤੇ ਇਹ ਥੋੜੀ ਹੁਣ
ਉਹ ਅਸੀਂ ਤੇ ਖਾ ਲਈ ਤੁਸੀਂ।
ਅਸੀਂ ਵੀ ਖਾ ਲਈ ਆ।
ਕਦੀ ਕਿਤੇ ਖਾ ਲਈ ਤਾਂ ਕਿੱਡੀ ਗੱਲ ਆ, ਰੈਗੂਲਰ ਵਾਲੀ ਗੱਲ ਆ ਜੀ। ਜਿਹਨੇ ਪੰਜ ਸੱਤ ਦਸ ਦਿਨ ਖਾਣੀ ਆ, ਉਹ ਉਨੇ ਚ ਹੀ ਖਾਵੇ।
ਹਾਂ,
ਸਹੀ ਹੈ।
ਮੈਂ ਤਾਂ ਆਮ ਲੋਕਾਂ ਨੂੰ ਸਲਾਹ ਦਿੰਦਾ ਹੁੰਦਾ ਜੀ ਕਿ ਕੋਈ ਡਾਕਟਰ ਵੈਦ ਕਹਿੰਦਾ ਵੀ ਆਹ ਦੋ ਗੋਲੀਆਂ ਸਵੇਰੇ, ਦੋ ਸ਼ਾਮ ਨੂੰ ਖਾ ਲੈ।
ਹਾਂ ਹਾਂ
ਮੈਂ ਕਹਿੰਦਾ ਇੱਕ ਦੁਪਹਿਰ ਸਵੇਰੇ ਖਾ ਲਓ, ਇੱਕ ਦੁਪਹਿਰ ਨੂੰ ਖਾ ਲਓ, ਇੱਕ ਰਾਤ ਨੂੰ ਖਾ ਲਓ, ਤਿੰਨ ਹੀ ਖਾ ਲਓ, ਚਾਰ ਹੀ ਖਾਣੀਆਂ।
ਹੂੰ ਹੂੰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਚਲੋ ਵਧੀਆ।
ਕਿਉਂਕਿ ਇਹ ਮੇਰਾ ਆਪਣਾ ਨਿੱਜੀ ਹੈ ਜੀ ਵੀ ਸਾਡੇ ਹਾਜ਼ਮੇ ਵੱਖਰੇ ਵੱਖਰੇ।
ਹਾਂ।
ਮੈਂ ਮੈਨੂੰ ਮੈਨੂੰ ਰੱਜ ਆਉਂਦਾ ਦਸ ਰੋਟੀਆਂ ਨਾਲ, ਤੁਹਾਨੂੰ ਦੋ ਨਾਲ ਆ ਜਾਂਦਾ।
ਹੂੰ ਹੂੰ
ਮੈਂ ਤੁਹਾਨੂੰ ਦਸ ਵਾਲੀ ਖੁਰਾਕ ਦੇ ਦਿਆਂ, ਉਹ ਫਿਰ ਕੀ ਭਾਅ ਪਊ ਜੀ।
ਹੂੰ।